ਦੀਪ ਸਿੰਘ ਧਾਲੀਵਾਲ ਸਾਡੇ ਨਾਲ ਨੇ, ਗੱਲਬਾਤ ਕਰਨ। ਧਾਲੀਵਾਲ ਸਾਹਿਬ, ਕਿਸ ਤਰ੍ਹਾਂ ਦਾ ਗੁਰਮੰਤਰ ਲੈ ਕੇ ਆਏ ਹੋ ਅੱਜ ਸੀਐਮ ਸਾਹਿਬ ਨਾਲ ਵੀ ਦੁਬਾਰਾ?
ਅਜੇ ਦੇਰ ਲੱਗਿਆ, ਅਜੇ ਤਾਂ ਗੁਰਮੰਤਰ ਲੱਗਾ ਮੇਰੇ ਮਾਨ ਸਾਹਿਬ ਦਾ।
ਹਾਂਜੀ,
ਫਿਰ ਮਾਨ ਸਾਹਿਬ ਜੋ ਗਏ ਸਾਡੇ ਹਲਕਿਆਂ 'ਚ ਤੇ ਮਹਾਰਾਜ ਨੇ ਕਿਰਪਾ ਕਰ ਦੇਣੀ ਆ। ਦੇਖਿਓ ਤੁਸੀਂ, ਲੋਕ ਬਹੁਤ ਮਾਨ ਸਾਹਿਬ ਨਾਲ ਪਿਆਰ ਕਰਦੇ। ਤੇ ਜੋ ਗੁਰਮੰਤਰ ਉਹਨਾਂ ਦਾ ਹੀ ਹੈ ਕਿ ਉਹਨਾਂ ਨੇ 2 ਸਾਲ ਜਿੰਨਾ ਕੰਮ ਕੀਤਾ ਪੰਜਾਬ, ਉਹ ਕੰਮ ਲੋਕਾਂ ਦੇ ਘਰ ਘਰ ਪਹੁੰਚਾਉਣੇ ਸੀ, ਉਹ ਅਸੀਂ ਪਹੁੰਚਾ ਰਹੇ ਲੱਗੇ ਆ।
ਜੀ, congress ਨੇ ਸਿਟਿੰਗ ਐਮਪੀ ਨੂੰ ਚੋਣ ਮੈਦਾਨ ਦੇ ਵਿੱਚ ਲਾਇਆ ਤੁਹਾਡੇ ਮੁਕਾਬਲੇ 'ਚ, ਕਿਸ ਤਰ੍ਹਾਂ ਨਾਲ ਦੇਖਦੇ ਹੋ ਉਹਨਾਂ ਦੀ ਉਮੀਦਵਾਰੀ ਨੂੰ?
ਉਹਨਾਂ ਨੇ 7.5 ਸਾਲ 'ਚ ਕੁਛ ਨਹੀਂ ਕੀਤਾ, ਬਹੁਤ ਸਗੋਂ ਸੌਖਾ ਹੋ ਗਿਆ ਕੰਮ। ਕੋਈ ਨਵਾਂ ਬੰਦਾ ਆ ਜਾਂਦਾ ਉਹਦੇ ਲਈ ਔਖਾ ਹੋ ਜਾਣਾ ਸੀ, ਪਰ ਉਹ ਬਹੁਤ ਲੋਕਾਂ ਨੂੰ ਪਤਾ ਉਹਨਾਂ ਕੀਤਾ ਹੀ ਕੱਖ ਨਹੀਂ। ਲਾ ਦੇਣ, ਕੋਈ ਗੱਲ ਨਹੀਂ।
ਕਹਿੰਦੇ bjp ਵਾਲੇ ਤੇ ਜਿਹੜੇ ਅਕਾਲੀ ਦਲ ਵਾਲੇ ਨੇ, ਉਹਨਾਂ ਦੀ ਖਾਸ ਨਜ਼ਰ ਹੈ Amritsar ਵਾਲੀ ਸੀਟ ਦੇ ਉੱਪਰ। ਕਹਿੰਦੇ ਆਹ ਸੀਟ ਨਹੀਂ ਆਮ ਆਦਮੀ ਪਾਰਟੀ ਨੂੰ ਜਿੱਤਣ ਦੇਣੀ।
ਮੈਂ ਕਿਹਾ ਜੋ ਮਰਜ਼ੀ ਕਰ ਲੈਣ, ਜਿੱਤ ਕੇ ਦਿਖਾਓ, ਜਿੱਤ ਕੇ ਦਿਖਾਓ,
ਸੁਖਬੀਰ ਸਿੰਘ ਬਾਦਲ ਲਗਾਤਾਰ ਪ੍ਰਚਾਰ ਕਰ ਰਹੇ ਨੇ, ਬਿਕਰਮ Majithia ਲਗਾਤਾਰ ਪ੍ਰਚਾਰ ਕਰ ਰਹੇ ਨੇ, ਕਹਿੰਦੇ ਨਵਜੋਤ ਸਿੰਘ ਸਿੱਧੂ ਦੀ ਵੀ ਐਂਟਰੀ ਹੋ ਸਕਦੀ ਹੈ।
ਕੋਈ ਗੱਲ ਨਹੀਂ। ਆਉਣ ਦੋ। ਅੱਗੇ Majithia ਤੇ Navjot Sidhu ਉੱਥੋਂ ਆਏ ਜਦੋਂ ਰਹੇ, ਕਿੱਥੋਂ ਗਏ ਉਹ? ਈਸਟ ਹਲਕਾ, ਉੱਥੇ ਸਾਡੀ ਭੈਣ ਜੀਵਨ ਜੋਤ, ਇਹ ਉੱਥੋਂ ਹੀ ਆਏ ਆ। ਕਿੱਥੋਂ ਗਏ? ਅਸੀਂ ਕਦੀ ਵੇਖੇ ਨਹੀਂ ਯਾਰ, ਤੁਸੀਂ ਤਾਂ ਸਮਝਦੇ ਜਿੱਦਾਂ ਅਸੀਂ ਕਦੀ ਵੇਖੇ ਨਹੀਂ ਗਏ। ਓਏ ਆਉਣ ਦੋ, ਕੋਈ ਗੱਲ ਨਹੀਂ, ਸਾਡੇ ਪੰਜਾਬੀ ਨੇ, ਆਉਣ ਦੋ, ਕੋਈ ਗੱਲ ਨਹੀਂ, ਆਉਣ ਦੋ ਸਿੱਧੂ ਨੂੰ, ਆਉਣ ਦੋ ਮਜੀਠੀਏ ਨੂੰ, ਗੱਲ ਹੀ ਕੋਈ ਨਹੀਂ।
ਮੁਕਾਬਲੇ ਲਈ ਤਿਆਰ ਹੋ?
ਉਹ ਤਿਆਰ ਬਰ ਤਿਆਰ ਆ ਫੌਜਾਂ, ਕੋਈ ਚੱਕਰ ਨਹੀਂ। ਹਾਂ,
ਕਿਸ ਤਰ੍ਹਾਂ ਦਾ ਹੁੰਗਾਰਾ ਮਿਲ ਰਿਹਾ ਲੋਕਾਂ ਦਾ, ਕਿਸ ਤਰ੍ਹਾਂ ਦਾ ਰਿਸਪੌਂਸ?
ਬਹੁਤ ਜ਼ਬਰਦਸਤ ਗੱਲ। ਸਭ ਸਵਾਲ ਮਜੀਠੀਏ ਦਾ ਜਾਂ ਸਿੱਧੂ ਦਾ ਨਹੀਂ ਹੈ। ਸਵਾਲ ਤੇ ਮਤਲਬ ਜਿਹੜਾ ਉਹ ਇਹ ਆ ਕਿ ਸਾਜੀ ਕੰਮ, ਉਹ ਜਿਹੜੇ ਕੰਮ 2 ਸਾਲ ਦੇ ਮਾਨ ਸਾਹਿਬ ਨੇ ਕੀਤੇ, ਉਹਨਾਂ ਦਾ ਸਵਾਲ ਹੈ। Majithia ਕੀ ਕਹੂਗਾ ਉੱਥੇ? ਉਹ ਸੁਖਬੀਰ ਦੀ ਗੱਡੀ ਤੋਂ ਢੀਂਡਸੇ ਉਤਰ ਗਏ, ਮਲੂਕੇ ਉਤਰ ਗਏ, ਸਭ ਨਵੇਂ ਪੁਰਾਣੇ ਉਤਰਦੇ ਜਾਂਦੇ ਆ। ਹੋਰ Majithia ਵਿਚਾਰੇ ਨੇ ਕੀ ਕਹਿਣਾ? ਦੇਖੋ ਕੋਈ ਗੱਲ। ਹਾਂ,
ਯਾਨੀ ਰਿਸਪੌਂਸ ਸਾਰਾ ਤੁਹਾਨੂੰ ਮਿਲ ਰਿਹਾ।
ਬਿਲਕੁਲ, ਬਹੁਤ ਵਧੀਆ ਰਿਸਪੌਂਸ। ਮੈਂ ਇੱਕ ਗੇੜ ਪੂਰਾ ਕੰਪਲੀਟ ਕਰ ਲਿਆ ਪਹਿਲਾਂ, ਕਿਉਂਕਿ 16 ਤਰੀਕ ਨੂੰ ਟਿਕਟ ਮਿਲੀ, 16 ਮਾਰਚ ਨੂੰ, 17 ਤੋਂ ਸਟਾਰਟ ਕੀਤੀ, ਇੱਕ ਗੇੜ ਮੇਰਾ Amritsar ਚ ਪੂਰਾ ਕੰਪਲੀਟ ਹੋ ਗਿਆ।
ਧਾਲੀਵਾਲ ਸਾਹਿਬ, ਅਰਵਿੰਦ ਕੇਜਰੀਵਾਲ ਦੀ ਗੈਰ ਮੌਜੂਦਗੀ ਦੇ ਵਿੱਚ ਹੁਣ ਇਹ ਕਿਹਾ ਜਾ ਰਿਹਾ ਕਿ ਸੁਨੀਤਾ ਕੇਜਰੀਵਾਲ ਪੰਜਾਬ ਦੇ ਵਿੱਚ ਆਪਣੇ ਉਮੀਦਵਾਰਾਂ ਲਈ ਪ੍ਰਚਾਰ ਕਰਨ ਲਈ ਆ ਸਕਦੇ ਨੇ।
ਆ ਸਕਦੇ, ਕਿਉਂ ਨਹੀਂ ਆ ਸਕਦੀ? ਸਾਡੀ ਭੈਣ ਹੈ ਉਹ, ਕਿਉਂ ਨਹੀਂ ਆ ਸਕਦੀ ਯਾਰ? ਆਊਗੀ, ਸਾਡੇ ਲੀਡਰ ਦੀ ਪਤਨੀ ਵੀ ਹੈ, ਸਾਡੀ ਭੈਣ ਹੈ, ਆਊਗੀ ਜ਼ਰੂਰ, ਕਿਉਂ ਨਹੀਂ ਆਊਗੀ।
ਗੱਲਬਾਤ ਹੋਈ ਉਹਨਾਂ ਨਾਲ? ਤੁਸੀਂ ਲੋਕਾਂ ਦੇ ਵਿੱਚ ਵਿਚਰ ਰਹੇ ਹੋ, ਅਰਵਿੰਦ ਕੇਜਰੀਵਾਲ ਦੀ ਗ੍ਰਿਫਤਾਰੀ ਨੂੰ ਲੈ ਕੇ ਕੀ ਕਹਿਣਾ ਲੋਕਾਂ ਦਾ?
ਬਹੁਤ ਗਾਲਾਂ ਕੱਢਦੇ ਲੋਕ ਮੋਦੀ ਨੂੰ। ਜਿੰਨਾ ਕੇਜਰੀਵਾਲ ਸਾਹਿਬ ਨੇ ਬਾਹਰ ਰਹਿ ਕੇ ਸਾਡਾ ਫਾਇਦਾ ਕਰਨਾ ਸੀ, ਉਹ ਮੈਨੂੰ ਲੱਗਦਾ ਜੇਲ੍ਹ 'ਚ ਬੈਠਿਆ ਹੋਇਆ। bjp ਦਾ ਮੈਨੂੰ ਲੱਗਦਾ ਕਿ ਜਿਹੜਾ 24 ਵਾਲਾ ਮਿਸ਼ਨ ਸੀ, ਉਹ ਕੇਜਰੀਵਾਲ ਦੀ ਕੱਲੀ ਗ੍ਰਿਫਤਾਰੀ ਨੇ ਖਤਮ
ਖਤਮ ਹੋ ਜਾਏਗਾ। ਬਿਲਕੁਲ, ਦੇਖੋ ਸਿੱਧੇ ਤੌਰ ਤੇ ਇਹਨਾਂ ਨੇ ਵੱਡੀ ਗੱਲ ਆਖੀ ਔਰ ਜਿਸ ਢੰਗ ਦੇ ਨਾਲ ਇੱਥੇ ਤਸਵੀਰਾਂ ਲਗਾਤਾਰ ਵੇਖਣ ਨੂੰ ਮਿਲ ਰਹੀਆਂ ਨੇ, ਇੱਕ ਇੱਕ ਕਰਕੇ ਕੈਂਡੀਡੇਟ ਜਿਹੜੇ ਨੇ ਇੱਥੇ ਪਹੁੰਚਦੇ ਹੋਏ ਨਜ਼ਰ ਆ ਰਹੇ ਨੇ। ਸਪਸ਼ਟ ਲਫ਼ਜ਼ਾਂ ਦੇ ਵਿੱਚ ਜਿੱਤ ਦਾ ਦਾਅਵਾ ਜਿਹੜੇ ਨੇ ਉਹ ਕੈਂਡੀਡੇਟ ਕਰਦੇ ਨਜ਼ਰ ਆ ਰਹੇ ਨੇ। ਹਾਲਾਂਕਿ ਇਹਨਾਂ ਦੇ ਜਿੱਤ ਦੇ ਦਾਅਵੇ ਨੂੰ ਲੈ ਕੇ ਵੇਖਣ ਵਾਲੀ ਗੱਲ ਰਹੇਗੀ ਕਿ ਪੰਜਾਬ ਦੀ ਜਨਤਾ ਕਿਆ ਮੋਹਰ ਲਾਉਂਦੀ ਹੈ ਜਾਂ ਫਿਰ ਨਹੀਂ। ਕੈਮਰਾ ਪਰਸਨ ਆਨੰਦ ਦੇ ਨਾਲ ਵਿਨੀਤ ਕਪੂਰ, Dainik Savera ਟੀਵੀ, ਜ਼ੀਰਕਪੁਰ।
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।